ਹੈਲੋ ਗਾਇਸ, ਮੈਂ ਤੁਹਾਡਾ ਰਣਵੀਰ ਸਿੰਘ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਹੋਈ ਜਾਂਦਾ ਸਕੂਲ ਲਈ ਰੈਡੀ। ਤੁਸੀਂ ਸੋਚਦੇ ਹੋਵੋਗੇ ਤਾਂ ਰੈਡੀ ਨਹੀਂ ਹੋਇਆ। ਅੱਜ ਮੈਂ ਜਾਣਾ ਵਿਦਆਊਟ ਯੂਨੀਫਾਰਮ ਸਕੂਲ, ਕਿਉਂਕਿ ਅੱਜ ਮੇਰੀ ਹੈ ਪਿਕਨਿਕ। ਉੱਥੇ ਹੋਊਗਾ ਇੱਕ ਸਵੀਮਿੰਗ ਪੂਲ ਤੇ ਬੋਟਿੰਗ ਤੇ ਜੋ ਉਹ ਝੂਲੇ ਚਾਲੇ, ਜੰਪਿੰਗ ਜੰਪਿੰਗ ਵਾਲੇ, ਟ੍ਰੇਨ ਟਰੂਨ। ਤੇ ਅੱਜ ਮੈਂ ਬਹੁਤ ਖੁਸ਼ ਹਾਂ ਤੇ ਮੈਂ ਦੁੱਖ ਵੀ ਹਾਂ। ਕੱਲ੍ਹ ਕੱਲ੍ਹ ਸਾਡੇ ਹੋ ਗਿਆ ਸੀ ਸ਼ੇਰੂ ਦਾ ਐਕਸੀਡੈਂਟ, ਤੇ ਜੋ ਮੈਂ ਨਾ ਅੱਡੇ 'ਤੇ ਹੈ ਨਾ ਨਾ ਮੈਨੂੰ ਰੋਡ ਕ੍ਰੋਸ ਕਰਨੀ ਪੈਂਦੀ ਹੁੰਦੀ ਹੈ, ਮੈਨੂੰ ਬੀਬੀ ਚੜਾਉਣ ਜਾਂਦੀ ਹੈ ਨਾ, ਸਕੂਲ ਜਾਣਾ ਹੁੰਦਾ ਜਦੋਂ, ਉਦੋਂ ਉਹ ਇੱਧਰ ਨੂੰ ਆਉਣ ਲੱਗਦਾ ਸੀ, ਉਦੋਂ ਨੂੰ ਉੱਧਰ ਗੱਡੀ ਆ ਗਈ, ਐਕਸੀਡੈਂਟ ਹੋ ਗਿਆ। ਸ਼ੁਕਰ ਹੈ ਪਰਮਾਤਮਾ ਦਾ, ਉਹ ਬਚ ਗਿਆ। ਸ਼ੁਕਰ ਹੈ ਰੱਬ ਦਾ, ਬਚ ਗਿਆ। ਤੇ ਮੈਨੂੰ ਬਹੁਤ ਦੁੱਖ ਹੋਇਆ। ਉਹਦੇ ਥੋੜ੍ਹੀਆਂ ਥੋੜ੍ਹੀਆਂ ਫਿਰ ਵੀ ਸੱਟਾਂ ਵੱਜੀਆਂ, ਪਰ ਉਹ ਬਚ ਗਿਆ। ਬਾਏ ਗਾਇਸ, ਮਿਲਾਂਗੇ ਨੈਕਸਟ ਵਲੌਗ 'ਚ।